ਕੇਂਦਰ ਨੇ ਕਿਉਂਕਿ ਹਦਿਆਣਾ ਬਹੁਤ ਜ਼ਿਆਦੀ ਡਿਮਾਂਡ ਕਰਦਾ ਸੀਗਾ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਜਗ੍ਹਾ ਦੋ ਵਿਧਾਨ ਸਭਾ ਬਣਾਉਣੀ। ਉਹ ਸਾਡੀ ਸਰਕਾਰ ਨੇ ਸਾਡੀ ਪਾਰਟੀ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਸੀਂ ਪਹਿਲਾਂ ਹੀ ਕੇਂਦਰ ਕੋਲ ਇਹ ਮੰਗ ਕਰ ਚੁੱਕੇ ਸੀਗੇ ਕਿ ਚੰਡੀਗੜ੍ਹ ਦੇ ਵਿੱਚ ਕਿਉਂਕਿ ਚੰਡੀਗੜ੍ਹ ਪੰਜਾਬ ਦਾ ਹੈ। ਪੰਜਾਬ ਦੀ ਜ਼ਮੀਨ ਦੇ ਉੱਤੇ ਬਣਿਆ ਕਿਥੇ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਨਹੀਂ ਦਿੱਤੀ ਜਾ ਸਕਦੀ ਉਹ ਅੱਜ ਕੇਂਦਰ ਨੇ ਫੈਸਲਾ ਜਿਹੜਾ ਭੇਜਿਆ ਮੈਂ ਫੈਸਲੇ ਦਾ ਸਵਾਗਤ ਕਰਦਾ ਪਰ ਤਾਂ ਇਹ ਹੈ ਤਾਂ ਜੋ ਅਸੀਂ ਇਹਦੇ ਤੇ ਇੱਕ ਡਟ ਕੇ ਸਟੈਂਡ ਲਿਆ ਸੀ ਉਹ ਤੋਂ ਜਦੋਂ ਪਿਛਲੇ ਸਾਲਾਂ ਟਿਸ਼ੂ ਆਇਆ ਸੀਗਾ ਸੋ ਮੈਂ ਸਮਝਦਾ ਕਿ ਚੰਡੀਗੜ੍ਹ ਦੇ ਪ੍ਰਤੀ ਕੇਂਦਰ ਨੂੰ ਸਪਸ਼ਟਤਾ ਉਤੇ ਆਪਣੀ ਨੀਤੀ ਕਲੀਅਰ ਕਰ ਲੈਣੀ ਚਾਹੀਦੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਆ ਇੱਥੇ ਨਾ ਕਿਸੇ ਦਾ ਹੋਣ ਦਾ ਕਲੇਮ ਨਾਸੀ ਕਿਹਦਾ ਹੋਰ ਦਾ ਕਲੇਮ ਮੰਨਦੇ ਆ ਚੰਡੀਗੜ੍ਹ ਪੰਜਾਬ ਦਾ ਪੰਜਾਬ ਦਾ ਹੀ ਰਹਿਣਾ ਉਹਦਾ ਪੰਜਾਬ ਦਾ ਹੀ ਉਹਦੇ ਅੰਦਰ ਦਫਤਰ ਵਗੈਰਾ ਜੋ ਵੀ ਬਣ ਸਕਦੇ ਹੋਰ ਕਿਸੇ ਦਾ ਨਹੀਂ ਬਣ ਸਕਦਾ ਹੋਰ ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬੀ ਜ਼ੁਬਾਨ ਜਿਹੜੀ ਆ ਉਹਨੂੰ ਵੀ ਹੋਰ ਮਜ਼ਬੂਤ ਕੀਤਾ ਜਾਵੇ ਉਹਨੂੰ ਹੋਰ ਚੰਗੇ ਢੰਗ ਦੇ ਨਾਲ ਜਿਹੜਾ ਸਕੂਲਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਪੰਜਾਬੀ ਲੈਂਗੁਏਜ ਜਿਹੜੀ ਪੰਜਾਬੀ ਭਾਸ਼ਾ ਜਿਹੜੀ ਆ ਉਹਨੂੰ ਪੁੱਲ ਜਿਹੜਾ ਲਾਗੂ ਕਰਨਾ ਚਾਹੀਦਾ ਠੁਕੇ ਚੰਡੀਗੜ੍ਹ ਪੰਜਾਬ ਦਾ ਤੇ ਪੰਜਾਬ ਦੀ ਮੁੱਖ ਮਾਤਮਾ ਪਛਾਇ ਜਿਹੜੀ ਸਾਡੀ ਉਹ ਪੰਜਾਬੀ ਹੈ ਇਹ ਚੰਡੀਗੜ੍ਹ ਚ ਵੀ ਉਦਾਂ ਹੀ ਲਾਗੂ ਹੋਣੀ ਚਾਹੀਦੀ ਜਿੱਦਾਂ ਪੰਜਾਬ ਦੇ ਵਿੱਚ ਹੈ ਇਹ ਮੈਂ ਗੱਲ ਕਹਿਣੀ ਚਾਹੁੰਦਾ ਹਾਂ ਸੋ ਵਿਰੋਧ ਕੀਤਾ ਕਿ ਅਦਾ ਵਿਆਮਾ ਵੀ ਪਾਰਟੀ ਨੇ ਪੰਜਾਬ ਦੀ ਜਿੱਤ ਹੋਈ ਹੈ ਨਾ ਨਾ ਬਹੁਤ ਵਧੀਆ ਪੰਜਾਬ ਦੇ ਲੋਕਾਂ ਦੀ ਜਿੱਤ ਹੋਈ ਸਰਕਾਰ ਨੇ ਤਾਂ ਸਟੈਂਡ ਲਿਆ ਇਹ ਤਾਂ ਬੜਾ ਕਲੀਅਰ ਕਟ ਸਟੈਂਡ ਸੀਗਾ ਸਦਾ ਭਗਵੰਤ ਸਿੰਘ ਮਾਨ ਜੀ ਦਾ ਪਰ ਮੈਂ ਸਮਝਦਾ ਕਿ ਜਿਹੜੀ ਜਿੱਤ ਹੈ ਸਾਰੇ ਪੰਜਾਬੀਆਂ ਦੀ ਜਿੱਤ ਹੈ ਉਹ ਅਸੀਂ ਤਾਂ ਬੜੇ ਡੱਟ ਕੇ ਉਦੋਂ ਸਟੈਂਡ ਲਿਆ ਸੀਗਾ ਬਹੁਤ ਮਤਲਬ ਇਤਿਫਾਦ ਪਿਆ ਸੀਗਾ ਸ਼ਾਇਦ ਮੈਂ ਗਲਤ ਨਾ ਬੋਲ ਜਾ ਬੰਦ ਨੂੰ ਪਤਾ ਕਿ ਸੀਐਮ ਸਾਹਿਬ ਨੇ ਲੈਟਰ ਵੀ ਜਿਹੜੀ ਇਹਦੇ ਤੇ ਮਤਲਬ ਲਿਖੀ ਸੀ ਉਸ ਸਮੇਂ ਹੋਮ ਮਿਨਿਸਟਰ ਆਫ ਇੰਡੀਆ ਪ੍ਰਧਾਨ ਮੰਤਰੀ ਨੂੰ ਲਿਖੀ ਸੀ ਸੋ ਉਹਨਾਂ ਨੇ ਇਹ ਗੱਲ ਮੰਨ ਲਈ ਵਧੀਆ ਬਹੁਤ